ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROD. ਅੱਜ ਪਹੁੰਚਿਆ ਪਿੰਡ ਫੱਗਣ ਮਾਜਰਾ, ਮੇਰਾ ਆਪਣਾ ਪਿੰਡ, ਅਹ ਬਾਈ ਸੱਤੇ ਦੀ ਮੋਟਰ ਤੇ। ਬਾਈ, ਮੋਟਰ ਚੱਲ ਰਹੀ ਆ?
ਹਾਂਜੀ ਹਾਂ, ਚੌਵੀ ਘੰਟੇ ਨਿਰਵਿਘਨ।
ਕੱਦੂ ਕਰਿਆ ਵਾ?
ਕੱਦੂ ਵਾਧੂ।
ਤੇ ਵੱਟਾਂ ਨੂੰ ਮਿੱਟੀ ਲਾ ਰਹੇ ਸੀ ਹੈਂ?
ਹਾਂਜੀ ਹਾਂ।
ਤੇ ਕਿਵੇਂ ਚੱਲਦੀ ਆ ਲਾਈਟ ਬਾਈ?
ਲਾਈਟ ਬਾਈ ਵੀਰੇ ਚੌਵੀ ਘੰਟੇ, ਮਤਲਬ ਐ ਲੈ ਲਓ ਵੀ ਬੰਦ ਕਰਕੇ ਜਾਣੀਆਂ ਪੈਂਦੀਆਂ ਨੇ ਮੋਟਰਾਂ।
ਬੰਦ ਕਰਕੇ ਰੱਖਣੀ ਪੈਂਦੀ ਆ।
ਬੰਦ ਕਰਕੇ ਰੱਖਣੀ ਹਾਂ, ਹੁਣ ਮਤਲਬ ਹੁਣ ਖੇਤ ਇਹ ਰਹਿੰਦੇ ਨੇ ਤਾਂ ਬਾਕੀ ਤਾਂ ਹੁਣ ਚਲਾਉਣੇ ਹੀ ਨੇ।
ਆ ਤਾਂ ਚਲੋ ਹੁਣ ਜੀਰੀ ਲਾਉਣ ਲਈ ਬੱਲਬ ਦੇ
ਜਿਹੜੇ ਲੱਗ ਚੁੱਕੇ ਨੇ ਤਾਂ ਉਹ ਬੰਦ ਹੋ ਗਏ, ਬੰਦ ਕਰਤੀਆਂ। ਉੱਧਰ ਖੜੀਆਂ ਨੇ ਦੋ ਮੋਟਰਾਂ ਬੰਦ ਕੀਤੀਆਂ ਹੋਈਆਂ ਨੇ ਤਿੰਨ।
ਬਾਈ, ਝੂਠ ਤਾਂ ਨਹੀਂ ਬੋਲ ਰਹੇ?
ਜਮਾ ਵੀ।
ਚੌਵੀ ਘੰਟੇ ਆ ਰਹੀ ਆ।
ਮੈਂ ਮੈਂ ਕਹਿੰਦਾ ਚੌਵੀ ਘੰਟੇ। ਹੁਣ ਅਸੀਂ ਲਾ ਲਓ ਤੂੰ ਪਹਿਲਾਂ ਕਹਿੰਦੇ ਸੀਗੇ ਵੀ ਸਵੇਰੇ ਚਾਰ ਵਜੇ ਸਪਲਾਈ ਆਉਣੀ ਆ, ਪਰ ਫਿਰ ਵੀ ਨਿਰਵਿਘਨ ਚੱਲ ਰਹੀ ਹੈ, ਬਾਰੀ ਨਹੀਂ ਹੈਗੀ, ਫਾਲਤੂ ਸਪਲਾਈ ਚੱਲ ਰਹੀ ਹੈ।
ਵੈਸੇ ਬਾਈ, ਮੈਂ ਸੱਤੇ ਬਾਈ ਬਾਰੇ ਦੱਸਦਾ, ਇਹ ਸਾਫ਼ ਸੁਥਰੇ ਜੇ ਕਰੈਕਟਰ ਦੇ ਬੰਦੇ ਨੇ। ਜੇ ਇਹਨਾਂ ਨੇ ਵਿਰੋਧ ਕਰਨਾ ਹੁੰਦਾ ਤੇ ਮੂੰਹ ਤੇ ਕਰਨ ਵਾਲੇ ਬੰਦੇ ਨੇ, ਕਿਉਂਕਿ ਇਹ ਕੋਈ ਪੱਕੇ ਸਪੋਰਟਰ ਨਹੀਂ ਵੀ ਆਮ ਆਦਮੀ ਪਾਰਟੀ ਦੇ ਜਾਂ ਝਾੜੂ ਦੇ। ਇਹ ਦੇਖਦੇ ਨੇ ਕੰਮ ਦੇਖਦੇ ਨਾ।
ਕੰਮ ਦੇਖਦੇ ਆ ਬਾਈ, ਕੰਮ। ਜਿਹੜੀ ਸਰਕਾਰ ਵਧੀਆ ਕੰਮ ਕਰਦੀ ਆ ਉਹਦਾ ਸਮਰਥ ਕਰਦੇ ਆ, ਸਮਰਥਨ ਕਰਦੇ ਆ।
ਮਤਲਬ ਇਹ ਕੰਮ ਤੁਹਾਨੂੰ ਵਧੀਆ ਲੱਗਿਆ?
ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ। ਪਿਛਲੇ ਸਾਲ ਵੀ ਐਵੇਂ ਸੀਗਾ ਲਾਈਟ ਦਾ, ਮੋਟਰਾਂ ਬੰਦ ਕਰਕੇ ਜੀਰੀ ਲਾਈ ਹੈ।
ਓਕੇ।
ਹਾਂ, ਬਾਅਦ ਦੇ ਵਿੱਚ ਵੀ ਕਦੇ ਰਾਤ ਨੂੰ ਅੱਗੇ ਅਹ, ਅਕਾਲੀ ਸੀ, ਕਾਂਗਰਸੀ ਸੀਗੇ, ਚਾਹੇ ਰਾਤਾਂ ਨੂੰ ਮਰੀ ਜਾਂਦੇ ਸੀ, ਕਦੇ ਲਾਈਟ ਆ ਗਈ, ਕਦੇ ਬਾਗੀ, ਸਾਰੀ ਰਾਤ ਜਾਗਦੇ ਲੰਘ ਜਾਂਦੀ ਸੀਗੀ।
ਇਹ ਚੀਜ਼ ਦਾ ਮਤਲਬ ਕਿਸਾਨਾਂ ਨੂੰ ਲਾਈਟ ਦਾ ਵੀ ਇਹਦਾ ਫਾਇਦਾ ਹੋਰ ਕੀ ਮਿਲਦਾ ਪਰਿਵਾਰ ਨੂੰ?
ਹੁਣ- ਬਹੁਤ ਜ਼ਿਆਦਾ ਫਾਇਦਾ। ਫਾਇਦਾ ਨਹੀਂ, ਫਾਇਦਾ ਪਰਿਵਾਰ ਵੀ ਚਲੋ, ਮਤਲਬ ਕਿ ਇਹਦੇ ਵਿੱਚ ਤੁਸੀਂ ਪਾਣੀ ਦੀ ਵੀ ਬਹੁਤ ਬਚਤ ਆ।
ਕੀ ਫਾਇਦਾ ਮਿਲਦਾ?
ਹੁਣ ਜਦੋਂ ਲਾਈਟ ਚੱਲੀ ਹੋਈ ਜਾਣੀ ਆ ਹਰ ਵਕਤ ਚੌਵੀ ਘੰਟੇ, ਜਦੋਂ ਆਪਾਂ ਨੂੰ ਪਾਣੀ ਦੀ ਲੋੜ ਆ ਤਾਂ ਜਾ ਕੇ ਬਟਨ ਦੱਬਦੇ ਆ, ਮੋਟਰ ਚੱਲਦੀ ਆ, ਖੇਤ ਭਰ ਲਈਦਾ।
ਮਤਲਬ ਪਰਿਵਾਰ ਨੂੰ ਇਹ ਵੀ ਬੈਨੀਫਿਟ ਹੋਊਗਾ।
ਵੀ ਹਾਂ, ਬੰਦਾ ਘਰੇ ਤਾਂ ਹੈਗਾ ਟਾਈਮ ਨਹੀਂ, ਰਾਤਾਂ ਨੂੰ ਬੰਦਾ ਦਿਨ ਦੇ ਵਿੱਚ ਚਲੋ ਹੈਰਾਨ ਹੋਣਾ ਹੀ ਹੋਣਾ, ਰਾਤਾਂ ਨੂੰ ਕਦੇ ਲਾਈਟ ਆ ਗਈ, ਕਦੇ ਬਾਗੀ, ਕਦੇ ਲਾਟਰਮ, ਕਦੇ ਪਰ ਚੱਲੀ ਹੋ ਜਾਂਦਾ ਸੀਗਾ, ਇਹ ਹੈਰਾਨ ਹੁੰਦੇ ਸੀਗੇ।
ਪਰਿਵਾਰ ਨਾਲ ਵੀ
ਹੁਣ ਤੁਸੀਂ ਇਹ ਲਾ ਲਓ ਵੀ ਰਾਤ ਨੂੰ ਪਿਛਲੇ ਸਾਲ ਇੱਕ ਵਾਰੀ ਵੀ ਮੋਟਰ ਤੇ ਨਹੀਂ ਗਏ ਹੈਗੇ।
ਓਕੇ।
ਹੁਣ ਤਾਂ ਹੁਣ ਤਾਂ ਚਲੋ ਜਾਣਾ ਹੀ ਕੀ ਆ ਇਸ ਵਾਰ ਵੀ।
ਮਤਲਬ ਨਜ਼ਾਰੇ ਆਏ ਵੇ ਨੇ।
ਪੂਰੇ ਜੀ ਪੂਰੇ।
ਇਹ ਦੇਖੋ ਜੀ, ਆਮ ਆਦਮੀ ਸਰਕਾਰ ਆ। ਇਹ ਸਾਡਾ ਪਟਿਆਲਾ ਦਿਹਾਤੀ ਹਲਕਾ, ਡਾਕਟਰ ਬਲਬੀਰ ਜੀ ਦੀ ਟੀਮ 'ਚ ਚਲੋ ਅਸੀਂ ਤਾਂ ਕੰਮ ਕਰਦੇ ਆ, ਪਰ ਕਿਤੇ ਇਹ ਤਾਂ ਨਹੀਂ ਹੈਗਾ ਵੀ ਭਾਈ ਵੀ ਮੌਕੇ ਦੀ ਸਰਕਾਰ ਆ ਵੀ ਤਾਂ ਕਹਿ ਰਹੇ ਆ।
ਹੂੰ। ਜਮਾ ਜਮਾ ਵੀ ਨਹੀਂ, ਆਪਾਂ ਸਾਫ਼ ਜਵਾਬ ਦੇਣ ਵਾਲੇ ਆ ਗਲਤ।
ਓਕੇ।
ਜੇ ਕੋਈ ਗੱਲ ਗਲਤ ਹੋਊਗੀ ਤਾਂ ਗਲਤ ਕਹਾਂਗੇ।
ਚਲੋ, ਬਾਕੀ ਤੁਹਾਡੇ ਸਾਹਮਣੇ ਆ ਜੀ, ਲਾਈਟ ਚੱਲ ਰਹੀ ਆ, ਮੋਟਰ ਚੱਲ ਰਹੀ ਆ।
ਪੰਜ ਛੇ ਦਿਨ ਹੋ ਗਏ, ਤੁਸੀਂ ਇਹ ਦੇਖ ਲਓ ਵੀ ਚੌਵੀ ਘੰਟੇ ਲਾਈਟ ਚੱਲ ਰਹੀ ਹੈ ਲਗਾਤਾਰ।
ਓਕੇ।
ਕੀ ਕਹਿਣਾ, ਵਿੱਚੋਂ ਕਦੇ ਦਸ ਪੰਦਰਾਂ ਮਿੰਟ ਟ੍ਰਿਪ ਕਰ ਗਈ ਕਰ ਗਈ, ਨਹੀਂ ਫੇਰ ਦੁਬਾਰਾ ਫੇਰ ਚੱਲ ਪੈਂਦਾ। ਇਹ ਨਹੀਂ ਹੈਗਾ ਵੀ ਇੱਕ ਫੀਡਰ ਹੀ ਚੱਲ ਰਿਹਾ, ਸਾਰੇ ਹੀ ਚੱਲ ਰਹੇ ਨੇ।
ਓਕੇ।
ਖਲੀਫਿਆ ਹੋਗਾ, ਫੱਗਣ ਮਜਰਾ ਹੋਗਾ, ਚਲੈਲਾ ਹੋਗਾ, ਸਾਰੇ ਪਾਸੇ ਸਪਲਾਈ ਨਿਰਵਿਘਨ ਚੱਲ ਰਹੀ ਹੈ।
ਫੁੱਲ ਆ ਰਹੀ ਆ।
ਪੂਰੀ।
ਰਿਸ਼ਤੇਦਾਰੀਆਂ 'ਚ ਹੋਰ ਦੂਰ ਦੂਰ ਤੱਕ ਗੱਲ ਹੋ।
ਸਾਰੇ ਪਾਸੇ ਸਾਰੇ ਪਾਸੇ ਇਹੀ ਗੱਲ ਆ, ਸਭ ਪਾਸੇ ਜੀਰੀਆਂ ਲੱਗ ਮੋਟਰਾਂ ਬੰਦ ਕੀਤੀਆਂ ਹੋਈਆਂ ਲੋਕਾਂ ਨੇ।
ਮਤਲਬ ਲਾਈਟ ਲਾਈਟ ਤੋਂ ਸਾਰੇ
ਬਹੁਤ ਜ਼ਿਆਦਾ ਖੁਸ਼ ਨੇ, ਹਾਂ।
ਹੁਣ ਕੋਈ ਲਾਈਟ ਪਿੱਛੇ ਧਰਨਾ ਲਾਉਣ ਦੀ ਲੋੜ ਤਾਂ ਨਹੀਂ?
ਜਮਾ ਵੀ ਨਹੀਂ, ਬਿਲਕੁਲ ਵੀ ਨਹੀਂ। ਅੱਗੇ ਅੱਗੇ ਕੀ ਹੁੰਦਾ ਸੀ?
ਪਹਿਲਾਂ ਲੰਗ ਵਾਲੇ ਗ੍ਰਿਡ 'ਚ ਬੈਠ ਜਾਂਦੇ ਸੀ ਬੰਦੇ।
ਅੱਗੇ ਮੰਨ ਲਓ ਵੀ ਹੁਣ ਜੇ ਲਾਈਟ ਅੱਠ ਘੰਟੇ ਵਾਰੀ ਹੁੰਦੀ ਸੀ, ਉਹਦੇ ਵਿੱਚੋਂ ਛੇ ਘੰਟੇ ਚੱਲਦੀ ਸੀ, ਕਦੇ ਪ- ਇੱਕ ਘੰਟਾ ਭੱਜ ਗਈ, ਕਦੇ ਕੱਟ ਲੱਗ ਗਿਆ, ਕਦੇ ਕੁਝ ਹੋ ਗਿਆ। ਹੁਣ ਨਾ ਕਦੇ ਕੱਟ ਲੱਗਿਆ।
ਚਲੋ, ਇਹ ਸਰਕਾਰ ਦਾ ਵਧੀਆ ਕੰਮ ਆ ਜੀ, ਤੇ ਉਮੀਦ ਆ ਹੋਰ ਵੀ ਐਵੇਂ ਕਿਸਾਨਾਂ ਨੂੰ ਵੱਧ ਤੋਂ ਵੱਧ ਬੈਨੀਫਿਟ ਮਿਲਣਗੇ। ਪਰ ਇਸ ਚੀਜ਼ ਤੋਂ ਕਿਸਾਨ ਵੱਧ ਤੋਂ ਵੱਧ ਖੁਸ਼ ਨੇ, ਬਹੁਤ ਖੁਸ਼ ਨੇ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ।